ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan saab ਚੈਨਲ ਤੇ। ਲਓ ਜੀ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਕਪਾਹਾਂ ਵਾਲੇ ਕੋਠੇ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਇਸ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਬਣਾ ਚੁੱਕੇ ਹਾਂ, ਆਪਣੇ ਆਪ ਦੇ ਘਰੋਂ ਹੀ ਵੀਡੀਓ ਬਣਾਉਂਦੇ ਹਾਂ। ਲਓ ਜੀ, ਆਪਾਂ ਨੂੰ ਕਈ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਵੀ ਹਨਾ ਕੋਈ ਕੱਟੀ ਵਿਕਾਊ ਹੋਵੇ ਤਾਂ ਵੀਡੀਓ ਪਾਇਓ ਜ਼ਰੂਰ। ਲਓ ਜੀ, ਬਹੁਤ ਸੋਹਣੀ ਸ਼ੌਕੀਨ ਕੱਟੀ ਦੀ ਵੀਡੀਓ ਅੱਜ ਆਪਾਂ ਲੈ ਕੇ ਆਏ ਹਾਂ। ਚੰਗੀ ਮੱਝ ਦੀ ਕੱਟੀ ਹੈਗੀ, ਮਾਂ ਦਾ ਰਿਕਾਰਡ ਚੰਗਾ ਸੀ। ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੱਤਾ ਹੋਇਆ ਤੇ ਚੰਗੇ ਕੱਦ ਚ ਹੈਗੀ ਕੱਟੀ, ਬਹੁਤ ਸੋਹਣੀ ਹੈ, ਫੇਸ ਕੁਆਲਿਟੀ ਚੰਗੀ ਆ, ਸਿੰਗ ਵੀ ਮੋੜ ਚੱਲੀ ਆ। ਤੇ ਇੱਕ ਖਾਸੀਅਤ ਹੋਰ ਹੈ ਤੇ ਇਹਦੀ ਤੁਸੀਂ ਆ ਥਣ ਲੇਵਾ ਚੈੱਕ ਕਰ ਸਕਦੇ ਹੋ ਵੀ ਇਹ ਲਿਓਟੀ ਹੁਣੇ ਤੋਂ ਪੂਰੀ ਦਿਖਾ ਰਹੀ ਆ। ਨੇੜੇ ਹੋ ਕੇ ਤੁਹਾਨੂੰ ਪੂਰਾ ਪਤਾ ਲੱਗ ਜੂਗਾ। ਦੇਖੋ, ਥਣ ਚਾਰੇ ਅਲੱਗੋ ਅਲੱਗ ਆ, ਵਧੀਆ ਵਿੱਥੀ ਤੇ ਲੱਗੇ ਹੋਏ ਆ। ਤੇ ਗਿਆਰਾਂ ਕੁ ਮਹੀਨਿਆਂ ਦੀ ਕੱਟੀ ਹੈਗੀ ਇਹ। ਕਿਸੇ ਵੀ ਵੀਰ ਨੇ ਕੱਟੀ ਪਾਲਣ ਵਾਸਤੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਦੁਬਾਰਾ ਫੇਰ ਦੱਸਦੇ ਹਾਂ, ਪਿੰਡ ਮਹਾਰਾਜ ਦੇ ਕੋਠੇ ਕਪਾਹਾਂ ਵਾਲੇ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਤੇ ਸਾਡਾ ਫੋਨ ਨੰਬਰ ਹੈ ਸਤਾਨਵੇਂ ਅੱਠ ਸੌ ਬਾਰਾਂ ਚੁਹੱਤਰ ਜ਼ੀਰੋ ਸੰਤਾਲੀ ਤੇ ਕੰਟੈਕਟ ਕਰ ਸਕਦੇ ਹੋ। ਰੇਟ ਕਰਦੇ ਆ ਇਹਦਾ ਲੈਣ ਦੇਣ ਜਾਂ ਬਾਰਾਂ ਹਜ਼ਾਰ ਰੁਪਈਆ ਰੇਟ ਆ, ਬਾਕੀ ਮਾੜਾ ਮੋਟਾ ਮਾਣ ਤਾਣ ਕੀਤਾ ਜਾਊਗਾ ਜੇ ਕੋਈ ਵੀਡੀਓ ਦੇਖ ਕੇ ਆਊਗਾ। ਧੰਨਵਾਦ।